ਨਮਸਕਾਰ ਜੀ, welcome Samana Today news. ਆਬਕਾਰੀ ਵਿਭਾਗ ਵੱਲੋਂ ਅਚਰਾਲਾ ਪਿੰਡ ਵਿੱਚੋਂ ਕੀਤੀ ਸੌ ਲੀਟਰ ਲਾਹਣ ਬਰਾਮਦ। ਆਬਕਾਰੀ ਕਮਿਸ਼ਨਰ ਵਰੁਣ ਰੁੰਜਮ ਦੇ ਦਿੱਤੇ ਨਿਰਦੇਸ਼ਾਂ ਤੋਂ ਪਿੰਡ ਅਚਨਾਲਾ ਵਿਖੇ ਆਬਕਾਰੀ ਇੰਸਪੈਕਟਰ ਹਰਸਿਮਰਨ ਸਿੰਘ ਵੱਲੋਂ ਪਿੰਡ ਅਤੇ ਘਰ ਦੀ ਤਲਾਸ਼ੀ ਦੌਰਾਨ ਸਿੰਦਰ ਕੌਰ ਦੇ ਘਰ ਵਿੱਚੋਂ ਦੱਬੀ ਹੋਈ ਸੌ ਲੀਟਰ ਲਾਹਣ ਬਰਾਮਦ ਕੀਤੀ। ਇਸ ਮੌਕੇ ਹਰਸਿਮਰਤ ਸਿੰਘ ਨੇ ਕਿਹਾ, ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਪਿੰਡਾਂ, ਘਰਾਂ ਤੇ ਖੇਤਾਂ ਵਿੱਚ ਜੋ ਸ਼ਰਾਬ ਦਾ ਧੰਦਾ ਕਰਦੇ ਹਨ, ਉਹਨਾਂ ਖਿਲਾਫ ਕਾਰਵਾਈ ਕੀਤੀ ਗਈ ਹੈ ਅਤੇ ਗਾਜੇਵਾਸ ਪੁਲਿਸ ਚੌਂਕੀ ਵਿੱਚ ਸਿੰਦਰ ਕੌਰ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਇਹ ਰੋਜ਼ਾਨਾ ਮੁਹਿੰਮ ਜਾਰੀ ਰਹੇਗੀ। ਸਮਾਣਾ ਤੋਂ Kailash Sharma ਤੇ ਨੂਰੀ ਬਾਂਸਲ ਦੀ ਰਿਪੋਰਟ।
ਮਾਣਯੋਗ ਆਬਕਾਰੀ ਕਮਿਸ਼ਨਰ ਪੰਜਾਬ ਅ, ਸ਼੍ਰੀ ਵਰੁਣ ਰੁੰਜਮ ਜੀ ਦੁਆਰਾ ਦਿੱਤੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਕੱਲ੍ਹ ਸ਼ਾਮ ਨੂੰ ਅਸੀਂ ਅਚਰਾਲਾ ਪਿੰਡ ਅ, ਆਬਕਾਰੀ ਟੀਮ ਵੱਲੋਂ ਰੇਡ ਕੀਤੀ ਗਈ, ਜਿਹਦੇ ਅੰਦਰ ਰੇਡ ਦੇ ਨਾਲ ਵੱਖ-ਵੱਖ ਘਰਾਂ ਦੀ ਤਲਾਸ਼ੀ ਲਈ ਗਈ, ਜਿਸ ਦੌਰਾਨ ਅ, ਇੱਕ ਘਰ ਜਿਸ ਦੀ ਔਰਤ ਦਾ ਨਾਮ ਸੀਗਾ ਸ਼ਿੰਦਰ ਸ਼ਿੰਦਰ ਕੌਰ, ਪਤਨੀ ਸ਼੍ਰੀ ਆਪਣਾ ਧਰਮਾ, ਉਸ ਦੇ ਘਰ ਵਿੱਚੋਂ ਸਾਨੂੰ ਤਕਰੀਬਨ ਸੌ ਲੀਟਰ ਦੇ ਕਰੀਬ ਲਾਹਣ ਬਰਾਮਦ ਹੋਈ, ਜਿਸ ਦੀ ਬਰਾਮਦਗੀ ਕਰਕੇ ਅਸੀਂ ਉਸ ਦੇ ਖਿਲਾਫ ਉਸ ਦੇ ਖਿਲਾਫ ਆਪਣਾ ਅ, ਚੌਂਕੀ ਗਾਜੇਵਾਸ ਵਿਖੇ ਐਫ ਆਈ ਆਰ ਨੰਬਰ ਬਾਨਵੇਂ ਦਰਜ ਕੀ ਦਰਜ ਕਰਵਾਈ। ਤੇ ਇਹ ਜਿਹੜੀ ਰੇਡ ਆ, ਇਹ ਤਕ ਆਉਣ ਵਾਲੇ ਟਾਈਮ ਦੇ ਵਿੱਚ ਵੀ ਐਂ ਹੀ ਚੱਲਦੀਆਂ ਰਹਿਣਗੀਆਂ ਤੇ ਜਿੰਨਾ ਵੀ ਹੋ ਸਕਦਾ ਵੀ ਅਸੀਂ ਜਿਹੜੀ ਇਹ ਨਜਾਇਜ਼ ਸ਼ਰਾਬ ਦੀ ਕਸ਼ੀਦਗੀ ਹੈਗੀ ਆ ਜਾਂ ਲੋਕੀ ਕੱਢਦੇ ਜਾਂ ਵੇਚਦੇ ਆ, ਇਹਨਾਂ ਤੇ ਪੂਰਾ ਅਸੀਂ ਸ਼ਿਕੰਜਾ ਕਸਾਂਗੇ। ਧੰਨਵਾਦ।